ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਵਿੱਚ ਆਪ ਜੀ ਦੇਖੋਗੇ ਕਿ ਮੱਸਿਆ ਦਾ ਦਿਹਾੜਾ ਹੈ ਤੇ ਸਭ ਤੋਂ ਪਹਿਲਾਂ ਨਾਨਕਸਰ ਕੁਟੀਆ ਜਪੁਜੀ ਸਾਹਿਬ ਦੇ ਜਾਪਾਂ ਦੀ ਆਰੰਭਤਾ ਸਮੇਂ ਹਾਜ਼ਰੀ ਭਰੀ। ਉਪਰੰਤ ਪੰਚਾਇਤੀ ਗੁਰਦੁਆਰਾ ਵਿਖੇ ਸਰਦਾਰ ਜਸਪਾਲ ਸਿੰਘ ਕੋਹਲੀ, ਉਹਨਾਂ ਦੇ ਪਰਿਵਾਰ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਸੁਸਾਇਟੀ ਵੱਲੋਂ ਕਰਵਾਏ ਗਏ ਸਨ। ਸੋ ਉਹਨਾਂ ਵਿੱਚ ਦਾਸਾਂ ਵੱਲੋਂ ਹਾਜ਼ਰੀ ਭਰੀ ਗਈ ਹੈ। ਉਪਰੰਤ ਮੱਸਿਆ ਤੇ, ਕਿਉਂਕਿ ਇਹ ਜੋ ਮੱਸਿਆ ਹੈ, ਅੱਸੂ ਮਹੀਨੇ ਦੀ ਮੱਸਿਆ ਹੈ ਤੇ ਸੰਗਤਾਂ ਵੱਲੋਂ ਗੁਰੂ ਕੇ ਲੰਗਰ ਆਪਣੇ ਵੱਡੇ ਵਡੇਰਿਆਂ ਦੀ ਯਾਦ ਵਿੱਚ ਹਾਜ਼ਰ ਕੀਤੇ, ਸੰਗਤਾਂ ਨੂੰ ਛਕਾਏ ਗਏ। ਤੇ ਉਸ ਤੋਂ ਉਪਰੰਤ ਦਰਬਾਰ ਸਾਹਿਬ ਦੀ ਸੇਵਾ, ਜਿਸ ਵਿੱਚ ਸਾਧ ਸੰਗਤ ਨੇ ਰਲ ਮਿਲ ਕੇ ਹਾਜ਼ਰੀ ਭਰੀ ਅਤੇ ਸਮੂਹ ਦਰਬਾਰ ਸਾਹਿਬ ਅੰਦਰ ਸੇਵਾ ਕੀਤੀ ਗਈ।
ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਰ।
ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ।
ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ।
ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ।
ਇਕ ਦਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭੁਆਈਐ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ।
ਗਾਵੈ ਕੋ ਤਾਣ, ਹੋਵੈ ਕਿਸੈ ਤਾਣ।
ਗਾਵੈ ਕੋ ਦਾਤ ਜਾਣੈ ਨੀਸਾਣ।
ਗਾਵੈ ਕੋ ਗੁਣ ਵਡਿਆਈਆ ਚਾਰ।
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਪਰੇ ਤਨ ਕੇ।
ਗਾਵੈ ਕੋ ਜੀਅ ਲਏ ਪਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੇ ਹਾਦਰਾ ਹਦੂਰ।
ਕਥਨਾ ਕਥੀ ਨ ਆਵੈ ਤੋਟ।
ਕਥ ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਹੀ।
ਜੁਗਾ ਜੁਗੰਤਰ ਖਾਈ ਖਾਏ।
ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਬੇਪਰਵਾਹੋ।
ਸਾਚਾ ਸਾਹਿਬ ਸਾਚ ਨਾਈ।
ਭਾਖਿਆ ਭਾਉ ਅਪਾਰ।
ਆਖੇ ਮੰਗੇ ਦੇਹ ਦੇ।
ਦਾਤ ਕਰੇ ਦਾਤਾਰ।
ਫੇਰ ਕੈ ਅੱਗੇ ਰਖੀਐ।
ਜਿ ਦਿਸੈ ਦਰਬਾਰ।
ਮੋਹ ਕੇ ਬੋਲਨ ਬੋਲੀਐ।
ਜਿ ਸੁਨ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ।
ਕਰਮੀ ਆਵੈ ਆਪਣਾ।
ਨਦਰੀ ਮੋਖ।
ਜੇ ਤੁਧ ਭਾਵਾ ਜਾਂ ਤੂੰ ਦੇ ਦਇਆਲਾ ਜੀਉ, ਜਾਂ ਤੂੰ ਦੇ ਦਇਆਲਾ ਜੀਉ। ਮਨ ਤਨ ਤੇਰਾ, ਤਨ ਵੀ ਤੇਰਾ, ਮਨ ਤਨ ਤੇਰਾ, ਤਨ ਵੀ ਤੇਰਾ, ਮਨ ਤਨ ਤੇਰਾ, ਤਨ ਵੀ ਤੇਰਾ। ਪ੍ਰਭ ਤੁਮਰੇ ਲੈਣਾ, ਤੂੰ ਮੇਰਾ ਗਹਿਣਾ।
ਨਾਨਕ ਵਾਰ ਸਰਬ ਕਲਾ ਸਮਰੱਥ। ਡੁਲਨ ਤੇ ਰਾਖੋ ਪ੍ਰਭੂ। ਡੁਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਹੋਏ ਨਿਮਾਣੀ ਕੈ ਪਵਾਂ, ਹੋਏ ਨਿਮਾਣੀ ਕੈ ਪਵਾਂ, ਹੋਏ ਨਿਮਾਣੀ ਕੈ ਪਵਾਂ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ। ਹੋਏ ਨਿਮਾਣੀ ਢਹਿ ਪਵਾਂ, ਹੋਏ
ਨਿਮਾਣੀ ਢਹਿ ਪਵਾਂ।
ਨਿਮਾਣਿਆ ਗੁਰ ਮਾਣ ਹੈ।
ਗੁਰ ਮਾਣ ਹੈ।
ਨਿਮਾਣਿਆ ਗੁਰ ਮਾਣ ਹੈ, ਸਤਿਗੁਰ ਕਰੇ ਸਾਬਾਸ। ਗੁਰ ਸਤਿਗੁਰ ਕਰੇ ਸਾਬਾਸ, ਹਉ ਗੁਰ ਸਾਲਾਹੇ ਨਾ ਰਜੂ। ਹਉ ਗੁਰ ਸਾਲਾਹੇ ਨਾ ਰਜੂ, ਮੈਂ ਮੇਲੇ ਹਰ ਪ੍ਰਭ ਪਾਸ, ਮੈਂ ਮੇਲੇ ਹਰ ਪ੍ਰਭ ਪਾਸ।
ਹੋਏ ਨਿਮਾਣੀ ਢਹਿ ਪਵਾਂ।
ਹੋਏ ਨਿਮਾਣੀ ਢਹਿ ਪਵਾਂ। ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ। ਹੋਏ ਨਿਮਾਣੀ ਢਹਿ
ਪਵਾਂ, ਨਿਮਾਣੀ ਢਹਿ ਪਵਾਂ।
ਹੋਏ ਹੋ ਪੰਥ ਗੁਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ। ਜਿਨ ਮੇਰਾ ਪਿਆਰਾ ਰਾਵਿਆ, ਤਿਨ ਪੀਛ ਲਾਗ ਫਿਰਾਓ।
ਪਿਛੈ ਲਾਗ ਫਿਰਾਓ।
ਜਿਨ ਮੇਰਾ ਪਿਆਰਾ ਰਾਵਿਆ, ਤਿਨ ਪੀਛ ਲਾਗ ਕਰ ਮਿੰਨਤ ਕਰ ਜੋਦੜੀ, ਕਰ ਮਿੰਨਤ ਕਰ ਜੋਦੜੀ,
ਮੈਂ ਪ੍ਰਭ ਮਿਲਣੇ ਕਾ ਚਾਉ, ਪ੍ਰਭ ਮਿਲਣੇ ਕਾ ਚਾਉ। ਹੋਈ ਨਿਮਾਣੀ ਢਹਿ ਪਵਾਂ, ਹੋਈ ਨਿਮਾਣੀ ਢਹਿ ਪਵਾਂ।
ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ। ਗੁਰ ਸਤਿਗੁਰ ਪੀਛੈ ਪਾਏ, ਗੁਰ ਸਤਿਗੁਰ ਪੀਛੈ ਪਾਏ। ਆਪੇ ਸਤਿਗੁਰ ਆਪ ਹਰਿ, ਆਪੇ ਮੇਲ ਮਿਲਾਏ। ਆਪ ਦਇਆ ਕਰ ਮੇਲਤੀ, ਗੁਰ ਸਤਿਗੁਰ ਪੀਛੈ ਪਾਏ। ਸਭ ਜਗ ਜੀਵਨ ਜਗ ਆਪ ਹੈ, ਸਭ ਜਗ ਜੀਵਨ ਜਗ ਆਪ ਹੈ। ਨਾਨਕ ਜਲ ਜਲੈ ਸਮਾਏ, ਨਾਨਕ ਜਲ ਜਲੈ ਸਮਾਏ। ਹੋਏ ਨਿਮਾਣੀ ਢਹਿ ਪਵਾਂ, ਹੋਏ ਨਿਮਾਣੀ ਢਹਿ ਪਵਾਂ। ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ। ਵਿਛਾੜਿਆ ਗੁਰ
ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਹੈ ਮੱਸਿਆ ਦਾ ਦਿਹਾੜਾ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਸਰਾਧਾਂ ਤੋਂ ਬਾਅਦ ਮੱਸਿਆ ਆਈ ਹੈ ਤੇ ਅੱਜ ਮੁਹੱਲੇ ਦੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਲੰਗਰ ਇਕੱਠਾ ਹੋ ਗਿਆ। ਹਰ ਘਰ 'ਚੋਂ ਥਾਲੀ, ਹਰ ਘਰ 'ਚੋਂ ਲੰਗਰ ਪ੍ਰਸ਼ਾਦਾ ਆ ਕੇ ਤੇ ਬਹੁਤ ਸਾਰਾ ਲੰਗਰ ਇਕੱਠਾ ਹੋ ਗਿਆ। ਤੇ ਅੱਜ ਸਾਰਾ ਲੰਗਰ ਕਿਉਂਕਿ ਸਭ ਦੇ ਘਰ ਬਣਿਆ ਹੁੰਦਾ ਹੈ ਤੇ ਜਿਸ ਨੂੰ ਕਹਿ ਦਿਓ ਭਾਈ ਲੰਗਰ ਛਕ ਲਓ, ਤੇ ਸਾਰਿਆਂ ਦਾ ਇੱਕੋ ਹੀ ਜਵਾਬ ਹੁੰਦਾ ਜੀ, ਘਰ ਵੀ ਬਣਿਆ ਪਿਆ। ਸੋ ਜਦੋਂ ਲੰਗਰ ਬਹੁਤ ਸਾਰਾ ਇਕੱਠਾ ਹੋ ਜਾਂਦਾ, ਜਾਂ ਤਾਂ ਫਿਰ ਕੋਈ ਨਾ ਕੋਈ ਗਰੀਬ ਗੁਰਬੇ ਆ ਜਾਂਦੇ ਨੇ, ਸਾਰਿਆਂ ਨੂੰ ਥੈਲੀਆਂ ਭਰ ਭਰ ਕੇ ਚੁਕਾ ਦਈਦਾ, ਜਾਂ ਫਿਰ ਬਾਹਰ ਲਗਾਈ ਦਈਦਾ, ਕੋਈ ਰਿਕਸ਼ਿਆਂ ਵਾਲੇ, ਰੇਹੜੀਆਂ ਵਾਲੇ ਲੰਘਦੇ ਵੜਦੇ ਜਿਨ੍ਹਾਂ ਦੇ ਭਾਗਾਂ ਦਾ ਲੰਗਰ ਪ੍ਰਸ਼ਾਦਾ ਲਿਖਿਆ ਹੁੰਦਾ ਉਹ ਛਕ ਲੈਂਦੇ ਨੇ। ਤੇ ਪਰ ਮੱਸਿਆ ਵਾਲੇ ਦਿਨ ਲੰਗਰ ਵਰਤਾਉਣਾ ਬਹੁਤ ਹੀ ਔਖਾ ਕੰਮ ਹੈ ਤੇ ਅੱਜ ਅਸੀਂ ਇਸੀ ਸੇਵਾ 'ਤੇ ਲੱਗੇ ਪਏ ਹਾਂ। ਅੱਜ ਲੰਗਰ ਨਹੀਂ ਖਾਣਾ?
ਖਾਵਾਂਗੇ।
ਅੱਛਾ।
ਹੈਗਾ ਮੇਲ ਹੈਗੀ ਹੈ, ਥੋੜਾ ਦੂਰ ਆਵਾਂਗੇ।
ਠੀਕ ਹੈ।
ਖਾਲੀ ਨਹੀਂ ਜਾ ਕੇ ਲੈ ਕੇ ਜਾਊਂਗਾ।
ਠੀਕ ਹੈ, ਠੀਕ ਹੈ ਜੀ। ਮੱਥਾ ਟੇਕੋ। ਲੋ ਜੀ, ਦੁਪਹਿਰੇ ਲੰਗਰ ਦੀ ਸੇਵਾ ਤੋਂ ਬਾਅਦ ਸਾਰੀਆਂ ਸੰਗਤਾਂ ਨੂੰ ਬੜਾ ਔਖਾ ਲੰਗਰ ਮੁਕਾਇਆ, ਚੁਕਾ ਚੁਕਾ ਕੇ ਰਾਹ ਜਾਂਦਿਆਂ ਨੂੰ ਫੜ ਫੜ ਕੇ ਲਿਫਾਫੇ ਭਰ ਭਰ ਕੇ ਦੇ ਕੇ ਤੇ ਲੰਗਰ ਮੁਕਾਇਆ। ਮੱਸਿਆ ਦਾ ਦਿਨ ਹੈ ਤੇ ਮੱਸਿਆ ਦਿਨ ਕੋਈ ਲੰਗਰ ਲੈ ਕੇ ਜਾ ਕੇ ਰਾਜੀ ਨਹੀਂ ਹੁੰਦਾ, ਸਭ ਦੇ ਘਰ ਲੰਗਰ ਪ੍ਰਸ਼ਾਦਾ ਬਣਿਆ ਹੁੰਦਾ। ਪਰ ਚਲੋ ਸਫਾਈ ਵਾਲੇ, ਕੂੜਾ ਚੁੱਕਣ ਵਾਲੇ ਜਾਂ ਰੇਹੜੀ ਰਿਕਸ਼ੇ ਵਾਲੇ ਇਹ ਆ ਜਾਂਦੇ ਨੇ ਤੇ ਫਿਰ ਇਹਨਾਂ ਨੂੰ ਲਿਫਾਫੇ ਭਰ ਭੁਰ ਕੇ ਲੰਗਰ ਇਸ ਤਰ੍ਹਾਂ ਦੇ ਨਾਲ ਵਰਤਾ ਦਈਦਾ। ਪਰ ਮੈਂ ਅਕਸਰ ਕਹਿੰਦਾ ਵੀ ਜਿਹੜਾ ਬੰਦਾ ਸਾਰੇ ਸਾਲ ਨਹੀਂ ਦਿਖਦਾ, ਮੱਸਿਆ ਵਾਲੇ ਦਿਨ ਉਹ ਵੀ ਥਾਲੀ ਚੁੱਕ ਕੇ ਆਇਆ ਹੁੰਦਾ, ਪਤਾ ਲੱਗਦਾ ਵੀ ਇਹ ਵੀ ਸਾਡੇ ਮੁਹੱਲੇ 'ਚ ਰਹਿੰਦੇ ਨੇ। ਤੇ ਹੁਣ ਗੁਰੂ ਘਰ 'ਚ ਰੂਪਾ ਨੇ ਰੱਖੀ ਸੀ ਸੇਵਾ ਕਿ ਸਾਰਿਆਂ ਨੂੰ ਕਿਹਾ ਹੋਇਆ ਸੀ ਵੀ ਅੱਜ ਸ਼ਾਮ ਨੂੰ ਸੇਵਾ ਕਰਨੀ ਹੈ 4:30 ਵਜੇ ਦੇ ਨਾਲ, ਤੇ ਸੰਗਤਾਂ ਆਈਆਂ ਨੇ ਤੇ ਚਾਦਰਾਂ ਚੁੱਕ ਕੇ, ਚਾਦਰਾਂ ਛੰਡ ਕੇ ਕਾਲੀਨ ਉੱਤੇ ਝਾੜੂ ਵਗੈਰਾ ਲਗਾਉਣਾ ਹੈ। ਤੇ ਝਾੜੂ ਲਗਾ ਕੇ ਚਾਦਰਾਂ ਦੀਆਂ ਪਾਸੇ ਬਦਲ ਕੇ ਤੇ ਫਿਰ ਵਿਚਾਰ ਹੈ ਵੀ ਇਹੀ ਚਾਦਰਾਂ ਹਲੇ ਡਾਹ ਦਿੰਦੇ ਹਾਂ, ਕਿਉਂਕਿ ਹਜੇ ਸਾਫ਼ ਨੇ ਤੇ ਪਾਸਾ ਪਰਤਿਆ ਵੀ ਨਹੀਂ ਹੈ। ਤੇ ਪਹਿਲੇ ਸੇਵਾ ਕੀਤੀ ਸੀ ਜਦੋਂ ਸੰਪੜ ਪਾਠ ਸਾਹਿਬ ਦੀ ਆਰੰਭਤਾ ਵੇਲੇ 24 ਤਰੀਕ ਨੂੰ, ਤੇ ਲਗਭਗ ਮਹੀਨਾ ਵੀ ਹੋ ਗਿਆ ਸੇਵਾ ਨੂੰ। ਤੇ ਹੁਣ ਸਫਾਈ ਕਰਕੇ, ਤੇ ਕਿਉਂਕਿ ਫੇਰ ਨਰਾਤੇ ਆ ਗਏ ਨੇ ਤੇ ਕੋਈ ਨਾ ਕੋਈ ਪ੍ਰੋਗਰਾਮ ਵੀ ਆ ਜਾਂਦਾ, ਤੇ ਹਜੇ ਤੇ ਫਰੀ ਹਾਂ, ਤੇ ਅੱਜ ਸਫਾਈ ਸੇਵਾ ਕਰ ਲੈਂਦੇ ਹਾਂ। ਤੇ ਨਾਲ ਹੀ ਸੁਖਮਨੀ ਸਾਹਿਬ ਜੀ ਦੇ ਪਾਠ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਯਾਦ ਨੂੰ ਸਮਰਪਿਤ 350 ਸਾਲਾ ਜੋ ਸ਼ਹੀਦੀ ਦਿਹਾੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਹੈ, ਉਸ ਸੰਬੰਧ ਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਪੁਰਬ, ਸ਼ਹੀਦੀ ਦਿਹਾੜਾ ਆ ਰਿਹਾ ਹੈ। ਤੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਸੁਖਮਨੀ ਸਾਹਿਬ ਜੀ ਦੇ ਰੋਜ਼ਾਨਾ, ਪਹਿਲੇ ਤੇ ਵਿਚਾਰ ਸੀ ਕਿ 101 ਸ੍ਰੀ ਸੁਖਮਨੀ ਸਾਹਿਬ ਜੀ ਦੇ ਰੋਜ਼ਾਨਾ ਪਾਠਾਂ ਦੀ ਆਰੰਭਤਾ ਕਰੀਏ ਲੜੀਵਾਰ, ਤੇ ਪਰ ਕਿਉਂਕਿ ਸਾਰੀਆਂ ਸੰਗਤਾਂ ਨੂੰ ਜਪਜੀ ਸਾਹਿਬ ਦੇ ਪਾਠਾਂ ਦੇ ਕਾਰਡ ਵੀ ਦਿੱਤੇ ਹੋਏ ਨੇ ਘਰਾਂ 'ਚ ਕਰਨ ਵਾਸਤੇ, ਫਿਰ ਇਸ ਚੀਜ਼ ਨੂੰ ਵਿਚਾਰਦੇ ਹਾਂ ਤੇ ਚਲੋ 51 ਇੱਕ ਪਾਠ ਸੁਖਮਨੀ ਸਾਹਿਬ ਜੀ ਦੇ ਰੱਖੇ ਨੇ, ਜੋ ਕਿ ਰੋਜ਼ਾਨਾ ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰੋ ਜੀ। ਤੇ ਸੰਗਤਾਂ ਰੋਜ਼ਾਨਾ ਹੁਣ ਹਾਜ਼ਰੀਆਂ ਭਰਨਗੀਆਂ ਤੇ ਭਰ ਰਹੀਆਂ ਨੇ। ਤੇ ਆਪ ਸਾਰਿਆਂ ਨੂੰ ਵੀ ਬੇਨਤੀ ਹੈ ਭਾਈ, ਆਪਣੇ ਦੁਨਿਆਵੀ ਕੰਮਾਂ ਕਾਰਾਂ ਚੋਂ ਸਮਾਂ ਕੱਢ ਕੇ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਜੋ ਸਮਾਗਮ ਰੱਖੇ ਗਏ ਨੇ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ, ਕਿਸੇ ਵੀ ਸਮੇਂ ਆ ਕੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ, ਕਿਉਂਕਿ ਇਹ ਸ਼ਤਾਬਦੀ ਆਈ ਹੈ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 300 ਸਾਲਾ ਪ੍ਰਕਾਸ਼ ਦਿਹਾੜਾ ਆਇਆ ਸੀ, ਉਸ ਵੇਲੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਰੋਜ਼ਾਨਾ 101 ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਸਨ ਸੰਨ 2020 ਵਿੱਚ। ਤੇ ਨਾਲ ਹੀ ਸੰਗਤਾਂ ਨੂੰ ਉਦੋਂ ਬੇਨਤੀ ਕਰ ਦਿੱਤੀ ਸੀ, 2021 'ਚ ਸ਼ਤਾਬਦੀ ਸੀ, ਤੇ ਨਾਲ ਹੀ ਬੇਨਤੀ ਕਰ ਦਿੱਤੀ ਸੀ ਕਿ ਭਾਈ ਸਾਰੀਆਂ ਸੰਗਤਾਂ ਨੇ 2020 'ਚ ਜਦੋਂ ਲੋਕਡਾਊਨ ਸੀ ਬੇਨਤੀ ਕੀਤੀ ਸੀ ਕਿ ਆਪਣੇ ਘਰਾਂ ਵਿੱਚ ਸ਼੍ਰੀ ਸਹਿਜ ਪਾਠ ਸਾਹਿਬ ਆਪੋ ਆਪਣੇ ਘਰਾਂ 'ਚ ਆਰੰਭ ਕਰ ਲਓ, ਤਾਂ ਜੋ ਆਪਾਂ 2021 'ਚ ਇਹਨਾਂ ਸਹਿਜ ਪਾਠਾਂ ਦੇ ਭੋਗ ਪਾਵਾਂਗੇ। ਇਸ ਤਰ੍ਹਾਂ ਦੇ ਨਾਲ 101 ਸਹਿਜ ਪਾਠ ਸਾਹਿਬ ਦੇ ਵੀ ਭੋਗ ਪਵਾਏ ਸਨ ਤੇ ਸੰਗਤਾਂ ਨੇ ਬੜਾ ਉੱਦਮ ਕੀਤਾ ਸੀ। ਤੇ ਹੁਣ ਵੀ ਬੇਨਤੀ ਹੈ ਭਾਈ ਉੱਦਮ ਕਰੋ ਵਡਭਾਗੀਓ, ਤੇ ਉੱਦਮ ਕਰਕੇ ਹੀ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। ਵੱਧ ਤੋਂ ਵੱਧ ਹਾਜ਼ਰੀ ਭਰੋ, ਹਾਜ਼ਰੀ ਭਰ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲਾ ਕਰੋ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਆਓ ਸ਼ਹੀਦੀ ਦਿਹਾੜੇ ਤੇ ਰਲ ਮਿਲ ਕੇ ਗੁਰਬਾਣੀ ਜਾਪ ਕਰੀਏ ਤੇ ਉਹਨਾਂ ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਈਏ, ਜਿਨ੍ਹਾਂ ਦੇ ਚਰਨਾਂ ਵਿੱਚ ਆਪਾਂ ਰੋਜ਼ਾਨਾ ਨਿੱਤਾ ਪ੍ਰਤੀ ਅਰਦਾਸ ਬੇਨਤੀਆਂ ਕਰਦੇ ਹਾਂ ਤੇ ਉਹਨਾਂ ਦੀਆਂ ਖੁਸ਼ੀਆਂ ਤੇ ਅਸੀਸਾਂ ਲਈਏ। ਸੋ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਲਗਭਗ 50 ਦਿਨ ਦਾ ਸਮਾਂ ਰੱਖਿਆ ਹੈ, ਕਿਉਂਕਿ ਜਿਹੜੀ ਸੰਗਤ ਰੋਜ਼ਾਨਾ ਇੱਕ ਪਾਠ ਵੀ ਕਰੇ 50 ਪਾਠ ਹੋ ਜਾਣ, ਤੇ ਜੇ ਦੋ ਕਰੇ ਤੇ 101 ਪਾਠ ਹੋ ਜਾਣ। ਮੇਰੇ ਮਨ ਦਾ ਵਿਚਾਰ ਹੈ ਕਿ 50 ਦਿਨ ਦਾ ਸਮਾਂ ਰੱਖਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ, ਜੇ 50 ਦਿਨ ਹਾਜ਼ਰੀ ਭਰ ਸਕਦੇ ਹੋ 50 ਦਿਨ ਭਰੋ, 50 ਦਿਨ ਨਹੀਂ ਤੇ 40 ਦਿਨ, 31 ਦਿਨ, 21 ਦਿਨ, 11 ਦਿਨ, ਜਿੰਨੇ ਆਪ ਜੀ ਵੱਧ ਤੋਂ ਵੱਧ ਸਮਾਂ ਹਾਜ਼ਰੀ ਭਰ ਸਕਦੇ ਹੋ, ਹਾਜ਼ਰੀ ਭਰ ਕੇ ਉਹਨਾਂ ਸ਼ਹੀਦਾਂ ਨੂੰ ਇਹ ਵੱਧ ਤੋਂ ਵੱਧ ਸ਼ਰਧਾ ਦੇ ਫੁੱਲ ਆਪਾਂ ਸਾਰੇ ਅਰਪਣ ਕਰੀਏ ਜੀ, ਕਿਉਂਕਿ ਨਾਮ ਬਾਣੀ ਤੋਂ ਬਾਅਦ ਹੋਰ ਕੋਈ ਵੀ ਵਸਤੂ ਨਹੀਂ ਜੋ ਉਸ ਪਰਮਾਤਮਾ ਦੇ ਅੱਗੇ ਭੇਟਾ ਰੱਖ ਸਕੀਏ। ਤੇਰੋ ਕੀਆ ਤੁਝੈ ਕਿਆ ਅਰਪੋ, ਤੇਰੀਆਂ ਦਿੱਤੀਆਂ ਦਾਤਾਂ ਨੇ, ਤੇਰੀਆਂ ਬਣਾਈਆਂ ਵਸਤੂਆਂ ਨੇ, ਤੇਰੇ ਅੱਗੇ ਕੀ ਅਰਪਣ ਕਰੀਏ। ਸੋ ਬੇਨਤੀ ਪ੍ਰਵਾਨ ਕਰਨੀ ਜੀ। ਸੋ ਚੱਲ ਰਹੀ ਹੈ ਦਰਬਾਰ ਸਾਹਿਬ ਜੀ ਦੀ ਸੇਵਾ, ਸਾਰੇ ਲੱਗੇ ਹੋਏ ਨੇ ਤੇ ਰੁਮਾਲਾ ਸਾਹਿਬ ਵੀ ਬਦਲੀ ਹੋ ਗਿਆ ਤੇ ਇਸ ਤਰ੍ਹਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਆਰੰਭ ਹੋ ਗਈ ਹੈ। ਪਹਿਲੇ ਨਰਾਤੇ ਤੋਂ ਪਾਠ ਵੀ ਆਰੰਭ ਹੋ ਜਾਣੇ ਨੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਦਾ ਸਹਿਯੋਗ ਬਖਸ਼ਦੇ ਹੋ। ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ ਸਮੇਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਤੇ ਸਹਿਯੋਗ ਬਖਸ਼ਿਆ ਹੈ, ਨਾਮ ਬਾਣੀ ਜਪ ਕੇ ਵੀ, ਤਨ ਮਨ ਧਨ ਨਾਲ ਸੇਵਾ ਕਰਕੇ ਵੀ। ਸੋ ਮੈਂ ਆਪ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਇਸੇ ਤਰ੍ਹਾਂ ਸਹਿਯੋਗ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।